ਬਾਈ ਜੀ, ਇੱਕ ਚੀਜ਼ ਮੈਂ ਦੇਖ ਰਿਹਾ, ਆਹ ਡੱਬੇ ਜੇ ਮਤਲਬ ਜਿਵੇਂ ਦੇਸੀ ਘਿਓ ਵਾਲੇ ਹੁੰਦੇ ਆ, ਵੀ ਇਹ ਕੀ ਚੀਜ਼ ਰੱਖੀ ਹੋਈ ਹੈ ਜੀ?
ਇਹ
ਇਹ ਵੀ ਆਪਾਂ ਦੇਸੀ ਘਿਓ ਹੀ ਰੱਖਿਆ ਜੀ।
ਠੀਕ ਹੈ ਜੀ, ਪਰ ਹੈਗਾ ਬੂਟਿਆਂ ਦਾ
ਹਾਂਜੀ।
ਹਾਂ
ਲੱਗਦਾ ਮੈਨੂੰ।
ਹਾਂਜੀ ਹਾਂਜੀ ਹਾਂਜੀ।
ਹਾਂ ਬਿਲਕੁਲ। ਇਸ ਤਰ੍ਹਾਂ ਹੈਗਾ ਕਿ ਜਿਹੜਾ ਅਸੀਂ ਜਿੰਨੀ ਵੀ ਗਾਰਡਨਿੰਗ ਕਰਦੇ ਹਾਂ, ਆਪਾਂ ਪਹਿਲਾਂ ਵੀ ਗੱਲ ਕੀਤੀ ਵੀਡੀਓ ਦੇ ਸਟਾਰਟਿੰਗ ਤੇ ਕਿ ਅਸੀਂ ਕੀ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਪਾਉਂਦੇ ਆ ਨਾ। ਇੱਕ ਤਾਂ ਆਪਾਂ ਕੰਪੋਸਟ ਦੀ ਗੱਲ ਕਰਤੀ, ਇੱਕ ਤੁਹਾਡੇ ਲਿਕੁਇਡ ਜਿਹੜੇ ਫਰਟੀਲਾਈਜ਼ਰ ਹੁੰਦੇ ਆ ਜੀ।
ਜੀ ਜੀ
ਸਭ ਤੋਂ ਪਹਿਲਾਂ ਅਸੀਂ ਬਣਾਇਆ ਜੀ ਜਿਹੜਾ ਰਾਈਜ਼ ਐਂਜ਼ਾਈਮ ਹੈ ਨਾ।
ਜੀ ਹਾਂਜੀ
ਹਾਂ,
ਰਾਈਸ ਇੰਜਾਈਮ।
ਜੀ। ਇਹ ਚੌਲਾਂ ਦਾ ਮਤਲਬ ਪਾਣੀ ਕਹਿ ਦਈਏ ਜੀ ਆਪਾਂ?
ਨਹੀਂ ਜੀ, ਚੌਲਾਂ ਦਾ ਪਾਣੀ ਨਹੀਂ ਕਹਿ ਸਕਦੇ ਇਹਨਾਂ ਨੂੰ। ਆਪਾਂ ਚੌਲ ਉਬਾਲ ਕੇ ਤੇ ਇਹਨਾਂ ਨੂੰ ਆਪਾਂ, ਹਾਂਜੀ, ਅਰਕ ਬਣਾ ਦਿੱਤਾ।
ਠੀਕ ਹੈ ਜੀ, ਉਹਦਾ ਅਰਕ ਜਿਹਾ ਤਿਆਰ ਕੀਤਾ ਹੋਇਆ। ਠੀਕ ਹੈ ਜੀ।
ਤੇ ਇਹ ਸਭ ਤੋਂ ਜ਼ਿਆਦਾ ਆਪਾਂ ਯੂਜ਼ ਕਰ ਸਕਦੇ, ਮਿਲੀ ਬੱਗ ਆਮ ਹੀ ਪ੍ਰੋਬਲਮ ਹੁੰਦੀ ਮਿਲੀ ਬੱਗ ਦੀ।
ਜਿਵੇਂ ਸਾਡੇ ਨਰਮੇ ਨੂੰ ਹੁੰਦੀ ਉਧਰ ਏਰੀਏ 'ਚ।
ਹਲੋ।
ਹਾਂਜੀ ਹਾਂਜੀ, ਮਿਲੀ ਬੱਗ ਵਾਸਤੇ ਬਹੁਤ ਹੀ ਕਾਰਗਰ ਆ। ਜੇ ਇਹਨੂੰ ਯੂਜ਼ ਕਰਨਾ ਜਿਹੜਾ 1 ਲੀਟਰ ਪਾਣੀ ਤੇ 50 ਗ੍ਰਾਮ ਇਹਦੀ ਡੋਜ਼ ਪਾਉਣੀ ਜਿਹੜੀ ਲਿਕਵਿਡ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨਾ ਟਾਈਮ ਰੱਖਣਾ ਕਿ ਉਹਦੀ ਛਿੜਕਾਅ ਕਰ ਸਕਦੇ ਜੀ ਆਪਾਂ?
ਨਹੀਂ ਨਹੀਂ, ਇਹਨੂੰ ਕਮ ਸੇ ਕਮ ਆਪਾਂ ਨੂੰ 15 ਦਿਨ ਰੱਖਣਾ। 15 ਦਿਨਾਂ ਦੇ ਵਿੱਚ ਇਹਨੂੰ ਆਪਾਂ 3 ਵਾਰੀ ਆਪਾਂ ਮਤਲਬ ਹਿਲਾਉਣਾ ਕਿ ਜਿੱਦਾਂ ਕਾਈ ਜੰਮ ਜਾਂਦੀ ਆ।
ਹਿਲਾਉਣਾ ਜੀ, ਵੀ ਮਿਕਸਿੰਗ ਹੋ ਜੇ ਆਪ 'ਚ ਪ੍ਰੋਪਰ।
ਹਾਂਜੀ ਹਾਂਜੀ, ਕਿ ਕਾਈ ਨਾ ਜੰਮੇ ਮੇਨ।
ਠੀਕ ਹੈ ਜੀ।
ਹਾਂਜੀ
ਤੇ ਆਹ ਤੁਹਾਨੂੰ ਦੇਖਦਾ ਹੋਣਾ ਦੇਸੀ ਘਿਓ ਜਿਹਾ ਜੀ।
ਦੇਸੀ ਘਿਓ ਮੈਂ ਇਹਨੂੰ ਦੇਖ ਕੇ ਗਿਆ ਸੀਗਾ ਜੀ।
ਇਹ ਦੇਸੀ ਘਿਓ ਨਹੀਂ ਹੈਗਾ ਜੀ।
ਜੀ
ਇਹ ਆਪਾਂ ਜਿੱਦਾਂ ਨਿੱਕੇ ਮੋਟੇ ਕੀੜੇ ਮਕੌੜੇ ਪੈਸਟ ਹੈਗੇ ਨਾ, ਇਹਨਾਂ ਤੋਂ ਸਪਰੇਅ ਕਰਦੇ ਹੈਗੇ ਆ।
ਬਿਲਕੁਲ ਜੀ।
ਤੇ ਨਿੰਮ ਦਾ ਤੇਲ ਹੈ ਜੀ, ਉਹਦੇ ਵਿੱਚ ਥੋੜਾ ਜਿਹਾ ਡਿਟਰਜੈਂਟ ਪਾਇਆ ਤੇ ਨਾਲ ਅਸੀਂ ਪਾਈ ਹੈ ਜੀ ਹਲਦੀ।
ਜੀ
ਦੇਖੋ ਹਲਦੀ ਜੇ ਸਾਡੇ ਅੰਦਰ ਜੇ ਇਹ ਕੰਮ ਕਰਦੀ ਹੈ ਤੇ ਬਾਹਰ ਵੀ ਕੰਮ ਕਰਦੀ ਚੀਜ਼ਾਂ ਤੇ
ਠੀਕ ਹੈ ਜੀ। ਤੇ ਬਾਹਰ ਵੀ ਕੰਮ ਇਹਨੇ ਕਰਨੀ ਹੈ ਜੀ।
ਹਾਂਜੀ
ਉਹਦਾ ਮਿਸ਼ਰਣ ਹੈਗਾ ਜੀ।
ਠੀਕ ਹੈ ਜੀ,
ਰੇਸ਼ੋ ਸਿੰਪਲ ਜੀ, ਕਈ ਵਾਰ ਦਰਸ਼ਕ ਪੁੱਛ ਲੈਂਦੇ ਰੇਸ਼ੋ ਕੀ ਰੱਖੀ ਆ।
ਠੀਕ ਹੈ ਜੀ,
ਜਿਹੜੀਆਂ ਇੱਕ ਚਮਚ 1 ਲੀਟਰ ਦੇ ਵਿੱਚ ਨਿੰਮ ਦਾ ਤੇਲ ਆਮ ਹੀ ਮਿਲ ਜਾਂਦਾ ਆਪਾਂ ਨੂੰ ਮਾਰਕੀਟ ਦੇ ਵਿੱਚ, ਤੇ 1 ਲੀਟਰ ਪਾਣੀ ਦੇ ਵਿੱਚ ਤੇ ਨਾਲ 2-3 ਬੂੰਦਾਂ ਡਿਟਰਜੈਂਟ ਦੀਆਂ ਤੇ ਇੱਕ ਚਮਚ ਹਲਦੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਲਦੀ ਦੇ
ਇਹ 1 ਲੀਟਰ ਦਾ ਜਿਹੜਾ ਘੋਲ ਦਾ ਜਿਹੜਾ ਫਾਰਮੂਲਾ ਹੈਗਾ ਜੀ।
ਇਹ ਵੀ ਉਵੇਂ 15-20 ਦਿਨ ਰੱਖ ਕੇ ਛਿੜਕਾਅ ਕਰ ਸਕਦੇ।
ਹਾਂਜੀ ਹਾਂਜੀ
ਹਾਂ, ਸਪਰੇਅ ਕਰਦੇ ਤੁਸੀਂ ਰਹਿਣਾ ਜੀ, ਹਨਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਅੱਛਾ, ਇਸ ਤੋਂ ਬਾਅਦ ਸਾਡੇ ਕੋਲ ਦੇਖੋ ਡੱਬਿਆਂ ਦੇ ਵਿੱਚ ਨਾ ਅਸੀਂ ਦੇਖੋ ਇਸ ਤਰ੍ਹਾਂ ਚੌਲਾਂ ਦਾ ਛਿਲਕਾ ਆ, ਕੁਝ ਡੱਬਿਆਂ ਦੇ ਵਿੱਚ ਸਾਡੇ ਕੋਲ ਦੇਖੋ ਨਾਰੀਅਲ ਦਾ ਜਿਹੜਾ ਬੂਰਾ ਹੈਗਾ।
ਜੀ ਠੀਕ ਹੈ ਜੀ,
ਇਹ ਨਾ ਕੋਈ ਭੈਣ ਭਰਾ ਜੋ ਸਾਡੇ ਕੋਲ ਆਉਂਦੇ ਨੇ, ਅਸੀਂ ਇਸ ਕਰਕੇ ਇਹਨੂੰ ਡਿਸਪਲੇ 'ਚ ਰੱਖਿਆ ਇੱਥੇ।
ਠੀਕ ਹੈ ਜੀ, ਠੀਕ ਹੈ ਜੀ,
ਜਦੋਂ ਅਸੀਂ ਮਿੱਟੀ ਤਿਆਰ ਕਰਦੇ ਹਾਂ, ਦੇਖੋ ਛੱਤ ਹੈ, ਛੱਤ ਤੇ ਵਜ਼ਨ ਘੱਟ ਹੋਣਾ ਚਾਹੀਦਾ।
ਠੀਕ ਹੈ ਜੀ।
ਸੋ ਅਸੀਂ ਕੀ ਕਰਦੇ ਜੀ, ਹਾਂ ਬਿਲਕੁਲ, ਜਦੋਂ ਅਸੀਂ ਕੋਈ ਵੀ ਗਮਲਾ ਭਰਦੇ ਹਾਂ ਨਾ, ਗਰੋ ਬੈਗ ਭਰਦੇ ਹਾਂ ਜੀ, ਉਹ ਗਰੋ ਬੈਗ ਇਹਦਾ ਕੀ ਕਰੀਦਾ ਕਿ ਅਸੀਂ ਅੱਧਾ ਗਰੋ ਬੈਗ ਪੱਤਿਆਂ ਨਾਲ ਭਰ ਦਈਦਾ ਜੀ, ਸੁੱਕੇ ਪੱਤੇ,
ਇਹ ਵੀ ਇੱਕ ਬਹੁਤ ਜ਼ਰੂਰੀ ਗੱਲ ਹੈ ਨਾ ਜੀ। ਠੀਕ ਹੈ ਜੀ, ਵੀ ਇਹ 'ਚ ਭਾਰ ਨਾ ਹੋਵੇ ਤੇ ਪਲਾਈ ਹੋ ਜੇ।
ਭਾਰ ਨਾ ਹੋਵੇ ਜੀ।
ਹਾਂਜੀ।
ਬਿਲਕੁਲ। ਉਸ ਤੋਂ ਉੱਪਰ ਕੀ ਕਰਨਾ ਅਸੀਂ 50% ਮਿੱਟੀ ਜੀ, 30% ਅਸੀਂ ਦੇਖੋ ਆਹ ਚੀਜ਼ ਪਾ ਸਕਦੇ ਹਾਂ ਚੌਲਾਂ ਦੇ ਛਿਲਕਾ।
ਠੀਕ ਹੈ ਜੀ,
ਅੱਛਾ, ਕਈ ਵਾਰ ਫੰਗਸ ਬਣਾ ਦਿੰਦਾ ਹੈ।
ਠੀਕ ਹੈ ਜੀ।
ਇੱਕ ਗੱਲ ਨੋਟ ਕਰ ਲਿਓ, ਪਹਿਲਾਂ ਅਸੀਂ ਇਹਨੂੰ ਪਾਣੀ ਵਿੱਚ ਭਿਉਂ ਕੇ ਰੱਖਦੇ ਹਾਂ 24 ਘੰਟਿਆਂ ਵਾਸਤੇ।
ਫਿਰ ਸੁਕਾਉਣੇ ਆ। ਠੀਕ ਹੈ ਜੀ,
ਚਾਵਲ ਬਾਹਰ ਕੱਢ ਲੈਂਦੇ ਜੀ, ਥੋੜ੍ਹੇ ਬਹੁਤੇ ਜਿਹੜੇ ਕਣ ਹੁੰਦਾ ਨਿਕਲ ਜਾਂਦਾ ਜੀ।
ਠੀਕ ਹੈ ਜੀ।
ਅੱਛਾ, ਜੇਕਰ ਸਾਡੇ ਕੋਲ ਇਹ ਅਵੇਲੇਬਲ ਨਹੀਂ ਹੈਗਾ ਜੀ, ਫਿਰ ਤੁਸੀਂ ਜਿਹੜਾ ਨਾਰੀਅਲ ਦਾ ਆਮ ਹੀ ਕੋਕੋ ਪੀਟ ਬਾਜ਼ਾਰ ਦੇ ਵਿੱਚ ਮਿਲ ਜਾਂਦਾ।
ਜੀ ਨਾਰੀਅਲ ਦਾ।
ਇਹਨੂੰ ਤੁਸੀਂ ਭਿਓ ਦਿਓ ਤੇ ਬਾਅਦ 'ਚ ਸੁਕਾ ਲਓ ਤੇ ਇਹਦੇ ਵਿੱਚ ਪਾ ਲਓ।
ਠੀਕ ਹੈ।
ਅੱਛਾ, ਇਹਦੀ ਕੁਆਲਿਟੀ ਕੀ ਹੈਗੀ ਆ?
ਠੀਕ ਹੈ।
ਮਿੱਟੀ ਨੂੰ ਭੁਰਭੁਰਾ ਬਣਾ ਦਿੰਦਾ, ਮਿੱਟੀ ਨੂੰ ਭੁਰਭੁਰਾ ਬਣਾਤਾ।
ਠੀਕ ਹੈ ਜੀ।
ਦੂਜਾ ਇਹਦੇ ਵਿੱਚ ਨਮੀ ਸਾਂਭ ਕੇ ਰੱਖਣ ਦੀ ਸਮਰੱਥਾ ਹੁੰਦੀ। ਗਰਮੀਆਂ ਦੇ ਵਿੱਚ ਜ਼ਿਆਦਾ ਗਮਲਿਆਂ 'ਚ ਛੇਤੀ ਪਾਣੀ ਨਹੀਂ ਦੇਣਾ ਪੈਂਦਾ, ਸੁੱਕਦਾ ਨਹੀਂ ਹੈਗਾ ਜੀ।
ਠੀਕ ਹੈ ਜੀ। ਠੀਕ ਆ, ਮਤਲਬ ਇਹ ਥੱਲਿਓਂ ਗਿੱਲ ਰੱਖਦਾ
ਹਾਂਜੀ
50 ਤੇ 30 ਜੀ, ਇਹ 80 ਹੋ ਗਿਆ ਜੀ।
ਜੀ।
ਬਾਕੀ 10% ਅਸੀਂ ਇਹਦੇ ਵਿੱਚ ਦੇਖੋ, ਆਹ ਸਾਡੇ ਕੋਲ ਇਹਦੇ ਵਿੱਚ ਹੈਗਾ ਸਰੋਂ ਦੀ ਖਲ, ਪਸ਼ੂਆਂ ਨੂੰ ਜਿਹੜਾ ਅਸੀਂ ਪਾਉਂਦੇ ਹਾਂ ਨਾ ਚਾਰੇ ਦੇ, ਇਹ ਅੱਜ ਕੱਲ੍ਹ ਆਮ ਹੀ ਚਲਨ ਹੋ ਗਿਆ।
ਜੀ। ਠੀਕ ਹੈ ਜੀ।
ਇਹ ਅਸੀਂ ਵਿੱਚ ਇਹਦੇ ਮਿਕਸ ਕਰ ਦਿੰਦੇ ਹਾਂ। ਬਹੁਤ ਵਧੀਆ ਫਰਟੀਲਾਈਜ਼ਰ ਹੈਗਾ ਜੀ, ਸਭ ਤੋਂ ਬੈਸਟ ਫਰਟੀਲਾਈਜ਼ਰ ਜਿਹੜਾ ਸਾਡੇ ਘਰਾਂ ਦੇ ਵਿੱਚ ਮਿਲ ਜਾਂਦਾ ਹੈ।
ਇਹ ਵੀ ਕਾਰਗਰ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਬਾਅਦ ਬਾਕੀ ਜੀ 10% ਅਸੀਂ ਰੇਤ ਪਾ ਦਿੰਦੇ ਹਾਂ। ਫਿਰ ਜਾ ਕੇ ਸਾਡੀ ਜਿਹੜੀ ਮਿੱਟੀ ਦਾ ਇੱਕ ਵਧੀਆ ਜਿਹਾ ਮਿਸ਼ਰਣ ਬਣ ਜਾਂਦਾ ਜੀ।
ਠੀਕ ਹੈ ਜੀ। ਤੇ ਫਿਰ ਜਾ ਕੇ ਜੀ ਤੇ ਸਾਰੀਆਂ ਫੁੱਲ ਬੂਟੀਆਂ ਦੇਖ ਸਕਦੇ ਹਾਂ ਜੀ।
ਔਰ ਰਿਜ਼ਲਟ ਤੁਸੀਂ ਸਾਰੇ ਦੇਖਦੇ ਪਏ, ਤੁਹਾਡੇ ਸਾਹਮਣੇ ਸੀ ਜੀ। ਤੇ ਇਸੇ ਤਰੀਕੇ ਨਾਲ ਜੀ ਇੱਕ ਚੀਜ਼ ਹੋਰ ਆ,
ਜੀ।
ਤੁਸੀਂ ਦੇਖੋ ਅਸੀਂ ਲੋਕ ਕੇਲੇ ਖਾ ਕੇ ਛਿੱਲਾਂ ਸੁੱਟ ਦਿੰਦੇ ਨੇ, ਤੇ ਅਸੀਂ ਛਿੱਲਾਂ ਦੇਖੋ ਇਸ ਤਰ੍ਹਾਂ, ਹਾਂ, ਇਹਨੂੰ
ਇਹ ਕੀ ਚੀਜ਼ ਹੈ? ਹਾਂਜੀ। ਲੋਕ ਸੜਕ ਤੇ ਛੱਡ ਦਿੰਦੇ ਜੀ।
ਹਾਂਜੀ ਹਾਂਜੀ।
ਆਪਾਂ ਭਿਉਂ ਕੇ ਰੱਖਿਆ। ਕਿੰਨੇ ਦਿਨ ਹੋ ਗਏ ਇਹਨੂੰ?
ਇਹਨਾਂ ਨੂੰ 10 ਦਿਨ ਹੋ ਗਏ ਨੇ।
10 ਦਿਨ ਹੋ ਗਏ ਜੀ।
ਠੀਕ ਹੈ ਜੀ।
ਤੇ ਇਹਦੇ ਵਿੱਚ ਉਹ ਸਾਰੀਆਂ ਜਿਹੜੀਆਂ ਨੇ, ਜਿੱਦਾਂ NPK ਦੀ ਆਪਾਂ ਗੱਲ ਕਰ ਲੈਂਦੇ ਨਾ, ਫਾਸਫੋਰਸ ਦੀ ਬੜੀ ਮਾਤਰਾ 'ਚ ਹੁੰਦਾ ਹੈ, ਹੋਰ ਚੀਜ਼ਾਂ ਜਿਹੜੀਆਂ ਨੇ ਪੌਸ਼ਟਿਕ ਚੀਜ਼ਾਂ ਸਾਰੀਆਂ ਹੁੰਦੀਆਂ ਨੇ, ਤੇ ਹਾਂ ਇਹ ਤੋਂ ਲੈ ਸਕਦੇ ਤੁਸੀਂ।
ਠੀਕ ਹੈ ਜੀ। ਉਹ ਸਾਰੀਆਂ ਆਪਾਂ ਇਹ ਤੋਂ ਲੈ ਸਕਦੇ ਹਾਂ,
ਇਹਦਾ ਵੀ ਇੱਕ ਰੇਸ਼ੋ ਦੇ ਵਿੱਚ ਜਿਹੜਾ ਤੁਸੀਂ ਇਹ
ਪਾ ਸਕਦੇ
ਮੇਨ ਕਿ
ਪਾ ਸਕਦੇ, ਮਿੱਟੀ 'ਚ ਪਾ ਸਕਦੇ, ਸਪਰੇਅ ਵੀ ਕਰ ਸਕਦੇ ਹੋ ਜੀ।
ਜੀ।
ਘਰ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਕੋਈ ਵੀ ਸਬਜ਼ੀ ਲਾ ਲਓ, ਫਰੂਟਸ ਲਾ ਲਓ, ਹਰ ਇੱਕ ਚੀਜ਼ ਨੂੰ ਆਪਾਂ ਯੂਜ਼ ਕਰ ਸਕਦੇ ਹਾਂ।
ਜੀ। ਜੀ। ਠੀਕ ਹੈ ਜੀ।
ਤੇ ਲਗਭਗ ਪਿੰਡਾਂ ਦੇ ਵਿੱਚ ਹਰ ਪੰਜਾਬੀ ਦੇ ਘਰ ਦੇ ਵਿੱਚ ਜੀ ਆਹ ਚੀਜ਼ ਮਿਲ ਜਾਂਦੀ ਆ।
ਹਾਂਜੀ।
ਇਹ ਹੈਗੀ ਜੀ ਲੱਸੀ।
ਲੱਸੀ।
ਲੱਸੀ ਜੀ।
ਹਾਂਜੀ।
ਲੱਸੀ ਤੇ
ਲੱਸੀ ਆਪਾਂ ਜਿਹੜਾ ਵਾ ਇਹਨੂੰ ਆਪਾਂ ਕੋਪਰ ਦਾ ਵਿੱਚ ਇਹਦੇ ਇੱਕ ਬਰਤਨ ਰੱਖਿਆ।
ਠੀਕ ਹੈ ਜੀ।
ਮੀਨ ਜੇ ਜ਼ਹਿਰੀਲਾਪਨ ਬਣਾਉਣ ਵਾਸਤੇ ਲੱਸੀ ਤਾਂ ਆਪਾਂ ਹਰੇਕ ਘਰ ਵਿੱਚ ਉੱਦਾਂ ਹੀ ਸਿੱਟ ਦੇਵਾਂਗੇ, ਲੇਕਿਨ ਇਹਨੂੰ ਮੈਡੀਸਿਨ ਬਣਾਉਣ ਵਾਸਤੇ ਇਹਦੇ ਵਿੱਚ ਆਪਾਂ ਕੋਪਰ ਯੂਜ਼ ਕੀਤਾ ਵਾ ਕਿ ਉਹ ਜ਼ਹਿਰੀਲਾ ਮਾਦਾ ਬਣੇ ਤੇ ਆਪਣੇ ਜਿਹੜੇ ਵੀ ਪੈਟਸ।
ਬਿਲਕੁਲ ਜੀ। ਇਹ ਤੇ ਵੀ ਬਿਲਕੁਲ ਜੀ।
ਹਾਂਜੀ, ਜਿੱਦਾਂ ਨਿੱਕੀ ਨਿੱਕੀ ਮੱਛਰੀ ਮੁੱਛਰੀ ਹੁੰਦੀ ਆ।
ਮਤਲਬ ਦੇਸੀ ਤਰੀਕੇ ਨਾਲ ਦੇਸੀ ਸਪਰੇਅ ਹੋ ਗਈ ਆਪਣੀ
ਹਾਂਜੀ ਹਾਂਜੀ ਹਾਂਜੀ
ਬਿਲਕੁਲ ਜੀ, ਬਿਲਕੁਲ। ਜਦੋਂ ਕੋਈ ਸਾਡੇ ਕੋਲ ਆਉਂਦਾ ਵੀ ਹੈਗਾ ਨਾ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਨਾ ਸਿਖਾਈਏ, ਹੋਰ ਦੱਸੀਏ।
ਜੀ।
ਔਰ
ਨਹੀਂ, ਇਹ ਇੱਕ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ
ਜੋ ਵੀ ਚੀਜ਼ ਤੁਸੀਂ ਕਰਦੇ ਹੋ ਆਪਣੇ ਘਰ 'ਚ, ਜੋ ਆਪਣੇ ਬੂਟਿਆਂ 'ਤੇ ਇੰਪਲੀਮੈਂਟ ਕਰਦੇ ਆ, ਤਾਂ ਦਰਸ਼ਕਾਂ ਨਾਲ ਵੀ ਤੁਸੀਂ ਸ਼ੇਅਰ ਕੀਤਾ ਤਾਂ ਜੋ ਕੋਈ ਵੀ ਘਰੇ ਆਪਣੇ ਇੱਕ ਹੁੰਦਾ ਨਾ, ਜਦੋਂ ਸ਼ੁਰੂਆਤ ਕਰਦਾ ਉਦੋਂ ਜ਼ਰੂਰੀ ਆਪਾਂ ਨੂੰ ਪਤਾ ਹੋਵੇ ਵੀ ਕਿਹੜੀ ਚੀਜ਼ ਨਾਲ ਆਪਣੇ ਬੂਟੇ ਆਪਾਂ ਛੇਤੀ ਚਲਾ ਸਕਦੇ ਹਾਂ ਤੇ ਬਿਮਾਰੀ ਰਹਿਤ ਰੱਖ ਸਕਦੇ ਹਾਂ
ਬਿਲਕੁਲ ਜੀ,
ਹਾਂਜੀ
ਵੱਡੀਆਂ ਵੱਡੀਆਂ ਕਾਨਫਰੰਸਾਂ ਅੱਜ ਕੱਲ੍ਹ ਹੁੰਦੀਆਂ, ਧਰਤੀ ਨੂੰ ਬਚਾਉਣਾ ਹੈ, ਗਲੋਬਲ ਵਾਰਮਿੰਗ ਦੀਆਂ ਗੱਲਾਂ ਹੁੰਦੀਆਂ ਨੇ, ਤੇ ਆਪਾਂ ਗੱਲ ਕਰਦੇ ਕਿ ਕਿਉਂ ਨਾ ਆਪਾਂ ਆਪਣੇ ਆਪ ਨੂੰ ਇੱਕ ਇਕਾਈ ਮੰਨ ਕੇ ਚੱਲੀਏ।
ਜੀ। ਬਿਲਕੁਲ ਜੀ,
ਮੈਂ ਇਹ ਨਾ ਦੇਖਾਂ ਕਿ ਮੇਰੇ ਮਗਰ ਲੋਕ ਕਿੰਨੇ ਇਕੱਠੇ ਹੋਣਗੇ, ਮੈਂ ਇਕੱਠ ਕਰਕੇ ਮੈਂ ਗੱਲ ਕਰਨੀ, ਗੱਲ ਰੱਖਣੀ ਆ, ਤੇ ਇੱਕ ਇਕਾਈ ਮੰਨ ਕੇ ਅਸੀਂ ਸ਼ੁਰੂ ਕਰ ਦਿੰਦੇ, ਕੋਈ ਗੱਲ ਨਹੀਂ।
ਵੀ ਆਪਾਂ ਉਹ ਚੀਜ਼ ਦਾ ਹਿੱਸਾ ਬਣ ਕੇ ਚੱਲੇ।
ਕਹਿੰਦੇ ਨਾ ਹਮ ਚਲਤੇ ਗਏ ਕਾਫਲਾ ਬਣਤਾ ਗਿਆ। ਸੋ ਜੀ ਸਾਡੇ ਨਾਲ ਭੈਣ ਭਰਾ ਜੁੜਦੇ ਜਾਂਦੇ, ਕੋਸ਼ਿਸ਼ ਕਰੀਦੀ ਆ ਕਿ ਉਹਨਾਂ ਨੂੰ ਅਸੀਂ ਜੋ ਅਸੀਂ ਸਿੱਖਦੇ ਹਾਂ ਜੀ।
ਬਿਲਕੁਲ ਜੀ, ਬਿਲਕੁਲ ਜੀ। ਜੀ।
ਅਸੀਂ ਅੱਜ ਵੀ ਮੰਨਦੇ ਸਾਨੂੰ ਕੁਝ ਨਹੀਂ ਆਉਂਦਾ, ਸਿੱਖਦੇ ਹਾਂ, ਤੇ ਜੋ ਸਾਡੇ ਪੱਲੇ ਵਿੱਚ ਆਉਂਦਾ ਅਸੀਂ ਅੱਗੇ ਉਹਨੂੰ ਵੰਡੀਦਾ ਜੀ, ਆਪਣੀ ਵੀਡੀਓ ਸੁਣਾਈ ਜਾਂ ਭੈਣ ਭਰਾ ਸਾਡੇ ਕੋਲ ਆਉਂਦਾ ਜੀ।
ਜੀ। ਜੀ ਸਰ। ਠੀਕ ਹੈ ਜੀ।
ਤੇ ਆਓ ਜੀ।
ਤੇ ਸਰ ਇਸ ਤੋਂ ਅੱਗੇ ਮੈਂ ਦੇਖ ਰਿਹਾ ਜੀ, ਇਹ ਪਾਈਪਾਂ ਦੇ ਵਿੱਚ ਵੀ ਆਪਾਂ ਮਤਲਬ ਲਾਏ ਹੋਏ ਜੀ।
ਇਹ ਕਨਸੈਪਟ ਉਹਨਾਂ ਵਾਸਤੇ ਜਿਨ੍ਹਾਂ ਕੋਲ ਜਗ੍ਹਾ ਬਹੁਤ ਹੀ ਘੱਟ ਹੈ।
ਮਤਲਬ ਕਹਿੰਦਾ ਹੁੰਦਾ ਹਵਾ ਵਾਲੀ ਜਗ੍ਹਾ ਵੀ ਘੱਟ ਹੈ।
ਬਸ ਹਵਾ ਦੇਖੋ, ਆਪਾਂ ਥੋੜੀ ਜਗ੍ਹਾ ਹੈ, ਬਾਲਕੋਨੀ ਦੇ ਜਿਹੜੇ ਗਾਰਡਨਿੰਗ ਉਹਦੇ ਵਾਸਤੇ ਕਨਸੈਪਟ ਹੈਗਾ।
ਹਾਂਜੀ, ਹਵਾ।
ਤੁਸੀਂ ਦੇਖੋ 6 ਇੰਚ ਦੇ ਪਾਈਪ ਹੈਗੇ ਆ ਜੀ।
ਜੀ ਜੀ,
6 ਇੰਚ ਦੇ ਪਾਈਪਸ ਦੇ ਵਿੱਚ ਤੁਸੀਂ ਦੇਖੋ ਆਪਾਂ 1 2 3 4 5 ਦੇਖੋ ਸਾਡੇ ਪਲਾਂਟਰ ਬਣੇ ਹੋਏ ਆ। ਤੇ ਤੁਸੀਂ ਦੇਖੋ ਟਮਾਟਰ, ਮਿਰਚ, ਸ਼ਿਮਲਾ ਮਿਰਚ ਤੇ ਰਿਜ਼ਲਟ ਦੇਖੋ ਬਣਨੇ ਸ਼ੁਰੂ ਹੋ ਗਏ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਉੱਪਰ ਬੈਂਗਣ ਜਿਹੜੇ ਅਸੀਂ ਖੁੱਲੇ ਪਾਈਪ ਚ ਲਾ ਦਿੱਤੇ ਆ ਤੇ ਬੜਾ ਸਿੰਪਲ ਜਿਹਾ ਕਨਸੈਪਟ ਹੈ ਜੀ।
ਇੱਕ ਬਹੁਤ ਖਾਸ ਚੀਜ਼ ਹੈ ਵੀ ਮਤਲਬ ਜੋ ਚੀਜ਼ ਤੁਸੀਂ ਸੋਚ ਕੇ ਕਨਸੈਪਟ ਲੈ ਕੇ ਚੱਲੇ ਹੋ, ਇੱਕ ਨਵਾਂ ਕਨਸੈਪਟ ਲੈ ਕੇ ਆਏ, ਪਰ ਉਹਦੇ ਬਾਕੀ ਰਿਜ਼ਲਟ ਵੀ ਮਿਲ ਰਹੇ ਨੇ ਆਪਾਂ ਜੀ
ਹਾਂਜੀ, ਬਸ ਨਤੀਜੇ ਸਾਹਮਣੇ ਹੈ ਨਾ। ਕਈ ਵਾਰ ਨਾ ਚੀਜ਼ਾਂ ਦਿਖਾ ਦੇਈਦੀਆਂ ਜੀ, ਬਣਾ ਦਿੱਤੀਆਂ, ਦੇਖੋ ਨਤੀਜੇ ਤੁਹਾਡੇ ਸਾਹਮਣੇ ਆ।
ਸਾਹਮਣੇ ਹੈ ਜੀ।
ਹੁੰਦਾ ਹੈ ਜੀ, ਕਰ ਸਕਦੇ ਹੋ ਤੁਸੀਂ ਇਹਨਾਂ ਚੀਜ਼ਾਂ
ਮਤਲਬ
ਮੀਨਸ ਆਪਾਂ
ਨੂੰ।
ਕਰ
ਚਾਰ ਪਾਈਪ ਲਗਾ ਦਾਂਗੇ, ਇੱਕ ਫੈਮਿਲੀ ਦੀ ਸਬਜ਼ੀ ਹੈ।
ਜੀ, ਠੀਕ ਹੈ ਜੀ,
ਤੇ
ਪੰਜ ਸਬਜ਼ੀਆਂ ਲੱਗਣਗੀਆਂ, 5 ਦਿਨ ਦੀ ਸਬਜ਼ੀ ਪ੍ਰੋਪਰ ਕਲੀਅਰ ਆ।
ਮੇਨਟੇਨੈਂਸ ਬੜੀ ਘੱਟ ਹੈ ਜੀ। ਇੱਕ ਵਾਰ ਤੁਸੀਂ ਬਣਾ ਲਏ, ਤੁਹਾਡੇ ਕੋਲ ਮੇਰੇ ਖਿਆਲ ਨਾਲ 10-12 ਸਾਲ ਨਹੀਂ ਜਾਣੇ।
ਠੀਕ ਹੈ ਜੀ।
ਸਬਜ਼ੀਆਂ ਬਦਲੀ ਚੱਲੋ ਤੇ ਤੁਸੀਂ ਖਾਈ ਚੱਲੋ, ਤੇ ਜਿਹੜੀਆਂ ਤੁਹਾਨੂੰ ਦੱਸੀਆਂ ਖਾਦਾਂ ਜਿਹੜੀਆਂ ਆਪਾਂ ਆਰਗੈਨਿਕ, ਤੁਸੀਂ ਪਾਈ ਚੱਲੋ
ਮਤਲਬ ਵੀ ਇੱਕ ਮੈਨੂੰ ਬਹੁਤ ਵਧੀਆ ਖੁਸ਼ੀ ਵਾਲੀ ਗੱਲ ਹੋਈ ਵੀ ਛੱਤ ਵਾਲਾ ਖੇਤ ਕਿਹਾ ਸੀ ਜਿਹੜਾ, ਉਹ ਹਵਾ ਵਾਲਾ ਖੇਤ ਵੀ ਦੇਖ ਲਿਆ ਜੀ,
ਜੀ। ਜੀ
ਹਾਂਜੀ ਹਾਂ।
ਤੇ ਲੌਂਕਣ ਵਾਲਾ ਮਤਲਬ ਕੰਧ ਵਾਲਾ ਖੇਤ ਵੀ ਦੇਖ ਲਿਆ, ਵੀ ਇੱਕੋ ਖੇਤ ਦੇ ਵਿੱਚ ਬਹੁਤ ਸਾਰੇ ਖੇਤ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ ਜੀ।
ਹਾਂਜੀ, ਬਿਲਕੁਲ ਜੀ। ਆਓ ਜੀ ਅੱਗੇ ਹਜੇ ਹੋਰ ਵੀ ਬੜਾ ਕੁਝ ਦੇਖਣ ਵਾਸਤੇ ਆ, ਆਓ ਦਿਖਾਈਏ ਤੁਹਾਨੂੰ ਜੀ।
ਜੀ ਸਰ, ਇਸ ਤੋਂ ਬਾਅਦ ਇਹ ਗੰਢੇ ਆ ਗਏ ਜੀ।
ਗੰਢੇ ਆ ਗਏ ਜੀ, ਗੰਢੇ ਆ। ਇਹਦੇ ਵਿੱਚ ਹੀ ਅਸੀਂ ਜੀ ਪੜੋਲ ਦੀ ਵੱਲ ਵੀ ਲਾਈ ਹੈ ਜੀ।
ਜੀ
ਇਹਦੇ ਵਿੱਚ ਵੀ ਆਪਾਂ ਮਲਟੀ ਕ੍ਰੋਪਿੰਗ ਕੀਤੀ ਹੋਈ ਜੇ।
ਜੀ, ਠੀਕ ਹੈ ਜੀ।
ਇਹਦੇ ਵਿੱਚ ਪੜੋਲ ਲਾਏ ਨੇ ਤੇ ਆਪਾਂ ਰਾਮ ਤੋਰੀਆਂ ਵੀ ਲਾਈਆਂ ਨੇ।
ਜੀ ਜੀ,
ਹਾਂਜੀ, ਤੇ
ਅੱਛਾ, ਤੁਹਾਨੂੰ ਗੱਲ ਦੱਸੀਏ ਜੀ, ਇੱਕ ਵੀਡੀਓ ਅਸੀਂ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਪੜੋਲ ਵਾਲੀ, ਇੱਧਰ ਲਮਕਦੇ।
ਠੀਕ ਹੈ ਜੀ। ਜੀ,
ਔਰ ਮੈਂ ਮੰਨਦਾ ਕਿ ਸਾਨੂੰ ਵੀ ਚਲੋ ਇੰਨੀ ਨੌਲੇਜ ਹੈ ਨਹੀਂ, ਪਰ ਕਈ ਸਾਡੇ ਭੈਣ ਭਰਾ ਹੈਗੇ ਉਹ ਪੜੋਲ ਵੀ ਜਿਹੜੇ ਆ ਗੈਸ ਨਹੀਂ ਕਰ ਪਾਏ ਕਿ ਇਹ ਸਬਜ਼ੀ ਹੈ ਕਿਹੜੀ ਆ।
ਕਿਆ ਬਾਤ ਹੈ ਜੀ।
ਕਿ ਪਤਾ ਹੀ ਨਹੀਂ ਹੈ।
ਸੋ ਜੀ
ਆਮ ਲੋਕਾਂ ਨੂੰ ਪਤਾ ਹੀ ਨਹੀਂ ਜੀ, ਆਮ ਤਾਂ
ਹਾਂਜੀ,
ਹਾਂਜੀ ਜੀ
5-7 ਸਬਜ਼ੀਆਂ ਤੇ ਖੜੇ ਆ।
ਇਹਦੇ ਵਿੱਚ ਆਪਾਂ ਸ਼ਕਰਗੰਦੀ ਵੀ ਲਗਾਈ ਜੇ,
ਜੀ,
ਠੀਕ ਹੈ ਜੀ। ਇਹ
ਜੋ ਕਿ ਇਹਦੀ ਥੱਲੇ ਵਾਲੀ ਮਿੱਟੀ 'ਚ ਸ਼ਕਰਗੰਦੀ ਹੈ।
ਇਹਨੇ ਆਪੇ ਨਿਕਲ ਆਉਣਾ ਆਪਣੇ ਸੀਜ਼ਨ ਦੇ ਵਿੱਚ।
ਇਹਨੇ ਆਟੋਮੈਟਿਕਲੀ ਜਿੱਦਾਂ ਪਿਆਜ਼ ਕੱਢ ਲੈਣੇ ਆ ਸ਼ਕਰਗੰਦੀ ਨੇ।
ਉਸ ਤੋਂ ਬਾਅਦ ਉਹਨੇ ਚੱਲ ਪੈਣਾ ਜੀ।
ਹਾਂਜੀ।
ਠੀਕ ਹੈ ਜੀ।
ਇੱਕ ਤੁਹਾਨੂੰ ਹੋਰ ਦੱਸਣਾ ਜੀ, ਸਾਡੇ ਭੈਣ ਭਰਾ ਜਿਹੜੇ ਵੀਡੀਓਜ਼ ਦੇਖਦੇ, ਜਿਹੜੇ ਸ਼ੌਂਕ ਰੱਖਦੇ ਜਾਂ ਕਰ ਸਕਦੇ ਆ ਨਾ, ਇਹਨੂੰ ਵੱਡੇ ਲੈਵਲ ਤੇ ਕਰ ਸਕਦੇ।
ਜੀ ਜੀ,
ਤੁਸੀਂ ਦੇਖੋ ਅਸੀਂ ਇਸ ਤਰ੍ਹਾਂ ਆਹ ਦੇਖੋ ਪਾਥੀਆਂ ਜਿਹੜੀਆਂ ਅਸੀਂ ਭਿਓ ਕੇ ਰੱਖੀਆਂ ਜੀ, ਬੜਾ ਵਧੀਆ ਫਰਟੀਲਾਈਜ਼ਰ ਬਣ ਜਾਂਦਾ।
ਠੀਕ ਹੈ ਜੀ।
ਤੁਸੀਂ ਇਹਦੀ ਸਪਰੇਅ ਵੀ ਕਰ ਸਕਦੇ ਹੋ, ਇਹਨੂੰ ਮਿੱਟੀ ਵਿੱਚ ਵੀ ਮਿਲਾ ਸਕਦੇ ਹੋ।
ਜੀ,
ਦੇਖੋ ਇਹ ਸਾਡੇ ਜ਼ਿਮੀਂਦਾਰ ਭੈਣ ਭਰਾ ਵੱਡੇ ਲੈਵਲ ਤੇ ਵੀ ਕਰ ਸਕਦੇ, ਪਾਥੀਆਂ ਤੇ ਅਵੇਲੇਬਲ ਹੋ ਹੀ ਜਾਂਦੀਆਂ ਨੇ ਨਾ ਜੀ।
ਹਰ ਇੱਕ ਘਰ ਦੇ ਵਿੱਚ ਅਵੇਲੇਬਲ ਨੇ ਜੀ। ਜੀ,
ਤੇ ਇਸੇ ਤਰੀਕੇ ਨਾਲ ਜਿਹੜੀ ਤੁਹਾਡੇ ਨਾਲ ਗੱਲ ਕੀਤੀ ਸਰੋਂ ਦੀ ਖਲ ਦੀ, ਵੱਡੇ ਲੈਵਲ ਤੇ ਦੇਖੋ ਅਸੀਂ ਇਸ ਤਰ੍ਹਾਂ ਘੜੇ ਵਿੱਚ ਸਰੋਂ ਦੀ ਖਲ ਨੂੰ ਜਿਹੜਾ ਹੈ ਅਸੀਂ 24 ਘੰਟੇ ਦੀ ਇੱਦਾਂ ਭਿਓ ਕੇ ਰੱਖ ਦਿੰਦੇ ਹਾਂ ਜੀ।
ਠੀਕ ਹੈ ਜੀ।
ਦੇਖੋ ਤੁਸੀਂ ਸਿਰਫ ਅੱਧਾ ਕਿਲੋ ਜਿਹੜੀ ਸਰੋਂ ਦੀ ਖਲ ਨੂੰ, ਅੱਧਾ ਕਿਲੋ ਸਰੋਂ ਦੀ ਖਲ ਨੂੰ 2 ਲੀਟਰ ਪਾਣੀ ਭਿਓ ਕੇ ਰੱਖਣਾ ਜੀ, ਤੇ 10 ਲੀਟਰ ਪਾਣੀ ਐਡ ਕਰਕੇ ਤੁਸੀਂ ਸਪਰੇਅ ਕਰ ਦਿਓ, ਚਾਹੇ ਤੁਸੀਂ ਜਿਹੜਾ ਉਹ ਮਿੱਟੀ 'ਚ ਮਿਲਾ ਦਿਓ।
ਕਿਆ ਬਾਤ ਜੀ। ਜੀ ਜੀ, ਮੈਂ ਵੀ ਉਹੀ ਸ਼ਾਰਟ ਕਵਰ ਕਰ ਰਿਹਾ ਸੀਗਾ ਜੀ।
ਤੇ ਫੁੱਲਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ ਗਾਰਡਨ ਦੇ ਵਿੱਚ, ਜਿਵੇਂ ਤੁਹਾਨੂੰ ਦੱਸਿਆ ਜੀ।
ਤੇ ਇੱਧਰ ਆਪਣੀ ਪੰਜਾਬੀ ਮਾਂ ਬੋਲੀ ਊੜਾ ਜੀ।
ਪੰਜਾਬੀ ਮਾਂ ਬੋਲੀ, ਬਿਲਕੁਲ ਜੀ, ਪੰਜਾਬੀ ਮਾਂ ਬੋਲੀ ਦੇ ਬਗੈਰ ਆਪਾਂ ਕੁਝ ਵੀ ਨਹੀਂ ਹੈਗੇ।
ਜੀ,
ਤੇ ਇੱਕ ਖਾਸ ਕਨਸੈਪਟ ਬੱਚਿਆਂ ਵਾਸਤੇ, ਜੋ ਬੱਚੇ ਆਉਂਦੇ ਨੇ, ਸਾਡੇ ਰਿਸ਼ਤੇਦਾਰ ਆਉਂਦੇ ਨੇ, ਉਹਨਾਂ ਦੇ ਬੱਚੇ ਆਉਂਦੇ ਨੇ, ਸਾਡੇ ਲਈ ਇਹੀ ਗਿਫਟ ਹੁੰਦੀ ਹੈ ਕਿ ਕੁਛ ਨਾ ਕੁਛ ਉਹਨਾਂ ਨੂੰ ਨਿਵੇਕਲਾ ਜਿਹੜਾ ਹਾਂ, ਸਿੱਖ ਕੇ ਜਾਣ ਜੀ।
ਸਿੱਖ ਕੇ ਜਾਣ ਜੀ। ਜੀ, ਇੱਧਰ ਆ ਗਿਆ ਜੀ ਪੂਰਾ ਪੰਜਾਬ ਆਪਣਾ
ਪੰਜਾਬ ਦੀ ਜਿਹੜੀ ਧਰਤੀ ਤੇ ਆਪਾਂ ਰਹਿੰਦੇ ਆ ਜੀ।
ਜੀ। ਹੋਰ ਬਣਦੀ ਹੈਗੀ, ਪੰਜਾਬ ਦਾ ਨਕਸ਼ਾ ਬਣਿਆ ਤੇ ਪਰ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ ਵੀ ਪੰਜਾਬ ਦਾ ਇੱਕ ਇਹੋ ਜਿਹਾ ਜ਼ਿਲ੍ਹਾ ਵੀ ਜਿਹੜਾ ਦੋ ਹਿੱਸਿਆਂ 'ਚ ਵੰਡਿਆ ਹੋਇਆ
ਜੀ ਜੀ, ਬਿਲਕੁਲ ਜੀ, ਇੱਕੋ ਇੱਕ ਜ਼ਿਲ੍ਹਾ ਪੰਜਾਬ ਦੇ ਵਿੱਚ, ਮੈਂ ਸੋਚਦਾ ਮੈਨੂੰ ਲੱਗਦਾ ਪੂਰੇ ਇੰਡੀਆ ਦੇ ਵਿੱਚ ਹੀ ਹੈ ਨਾ, ਇੱਕ ਜ਼ਿਲ੍ਹਾ ਜਿਹੜਾ ਹੈਗਾ ਦੋ ਹਿੱਸਿਆਂ ਵਿੱਚ।
ਜੀ।
ਦੇਖੋ ਜੀ, ਮੇਨ ਜਿਹੜਾ ਕਪੂਰਥਲਾ ਤੇ ਇੱਥੇ ਆ ਜਿੱਥੇ ਆਪਾਂ ਇਸ ਸਮੇਂ ਖੜੇ ਆ, ਜਲੰਧਰ ਨੂੰ ਕ੍ਰਾਸ ਕਰਕੇ ਇਹ ਫਗਵਾੜਾ ਹੈਗਾ ਜੀ, ਤੇ ਇਹ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਆਉਂਦਾ।
ਜੀ। ਠੀਕ ਹੈ ਜੀ। ਜੀ।
ਤੇ ਸੋ ਜਿਹੜਾ ਜ਼ਿਲ੍ਹਾ ਦੋ ਥਾਵਾਂ ਤੇ ਇਹ ਵੰਡਿਆ ਹੋਇਆ ਹੈ।
ਜੀ।
ਆਪਾਂ ਇਧਰੋਂ ਸਟਾਰਟ ਕਰਦੇ ਹਾਂ ਜੀ। ਦੇਖੋ ਤੁਸੀਂ, ਸਭ ਤੋਂ ਪਹਿਲਾਂ ਆਪਾਂ ਘਰਾਂ ਦੇ ਵਿੱਚ ਰੰਗ ਰੋਗਨ ਪੇਂਟ ਆਪਣੀਆਂ ਕੋਠੀਆਂ 'ਚ ਕਰਾਉਂਦੇ ਆ, ਬਾਲਟੀਆਂ ਅਸੀਂ ਸੁੱਟ ਦਿੰਦੇ ਹਾਂ ਜਾਂ ਅਸੀਂ ਚੌਲ ਚੂਲ ਪਾ ਕੇ ਜਾਂ ਕੋਈ ਆਰਾਮ ਦੇ ਜਾਂ ਅਸੀਂ ਇਹਨੂੰ ਵੇਚ ਦਿੰਦੇ ਹਾਂ ਜਾਂ ਚਾਵਲ ਵਗੈਰਾ ਪਾ ਕੇ ਅਸੀਂ ਇਹਨੂੰ ਸਾਂਭ ਦਿੰਦੇ ਹਾਂ।
ਜੀ। ਬਿਲਕੁਲ
ਪਰ ਅਸੀਂ ਇਸਤੇਮਾਲ ਜੀ ਇੱਦਾਂ ਕਿਚਨ ਕੰਪੋਸਟ ਬਣਾਉਣ ਵਾਸਤੇ ਕੁਝ ਬੂਟੇ ਲਾਏ ਆ।
ਜੀ।
ਇਹਦੇ ਵਿੱਚ ਅਸੀਂ ਲਾਇਆ ਜੀ ਮਹਿੰਦੀ ਦਾ ਬੂਟਾ।
ਠੀਕ ਹੈ ਜੀ।
ਜ਼ਿਆਦਾਤਰ ਕਹਿੰਦੇ ਇਹਦੀ ਮਾਨਤਾ ਹੈ ਕਿ ਅਪਸ਼ਗਨ ਮੰਨਦੇ ਨੇ, ਤਾਂ ਅਸੀਂ ਉਹ ਚੀਜ਼ ਪੁੱਜ ਕੇ ਲਾਈ ਹੈ ਇੱਥੇ, ਕਿਉਂਕਿ ਕੁਦਰਤ ਦੀ ਕੋਈ ਚੀਜ਼ ਜਿਹੜੀ ਆ ਉਹ ਮਾੜੀ ਨਹੀਂ ਹੋ ਸਕਦੀ ਜੀ।
ਠੀਕ ਹੈ ਜੀ। ਉਹ ਕਦੇ ਵੀ ਮਾੜੀ ਨਹੀਂ ਹੋ ਸਕਦੀ। ਮਤਲਬ ਜਿਵੇਂ ਮੈਂ ਵੀ ਦੇਖਿਆ ਜੀ, ਇੱਕ ਅਨਾਰ ਨੂੰ ਮੰਨਦੇ ਆ, ਤਿੰਨ ਚੀਜ਼ਾਂ ਹੋ ਗਈਆਂ ਮਤਲਬ।
ਜੀ, ਅਨਾਰ ਵੀ ਅਸੀਂ ਆਪਣੇ ਗਾਰਡਨ ਦੀ ਸ਼ੋਭਾ ਬਣਾਇਆ ਹੈ। ਇਸੇ ਤਰੀਕੇ ਨਾਲ ਜਿਵੇਂ ਗੱਲ ਕੀਤੀ ਜੀ ਓਡੋਮਾਸ ਪਲਾਂਟ ਦੀ, ਇੱਧਰ ਵੀ ਲੱਗਾ ਆ ਤੇ ਇੱਧਰ ਵੀ ਜਿਹੜਾ ਮੱਖੀਆਂ ਮੱਛਰ ਇਹ ਭਜਾਉਂਦਾ ਪਿਆ ਜੀ ਇੱਥੋਂ।
ਕਿਆ ਬਾਤ ਹੈ ਜੀ। ਅੱਛਾ, ਇਹਦੇ ਉੱਪਰ ਵੀ ਲੱਗਾ ਹੈ। ਠੀਕ ਹੈ ਜੀ।
ਅੱਗੇ ਜੀ ਸਾਡੇ ਕੋਲ ਹੈਗਾ ਜੀ ਚੀਕੂ, ਤੇ ਚੀਕੂ ਸਾਡਾ ਤੀਜੇ ਸਾਲ ਦੇ ਵਿੱਚ ਹੈਗਾ, ਡਰਮ ਦੇ ਵਿੱਚ ਆ।
ਚੀਕੂ ਤਾਂ ਜੀ ਐਤਕੀ ਭਰ ਜਾਣਾ ਜੀ ਫਿਰ, ਚੀਕੂ ਬਹੁਤ ਲੱਗਦੇ ਪੰਜਾਬ 'ਚ ਜੀ।
ਇੱਕ ਖਾਸ ਚੀਜ਼ ਜੀ ਚਿੱਬੜ, ਨਵੀਂ ਪਨੀਰੀ ਨੂੰ ਨਹੀਂ ਪਤਾ ਚਿੱਬੜ ਕੀ ਹੈ, ਤੇ ਚਿੱਬੜਾਂ ਦੀਆਂ ਬੱਲਾਂ ਵੀ ਵਿੱਚ ਹੈਗੀਆਂ ਔਰ ਇਹ ਅਜੇ ਲੱਗਣੇ ਸ਼ੁਰੂ ਨਹੀਂ ਹੋਏ, ਬਸ ਫੁੱਲ ਪੈਣੇ ਸ਼ੁਰੂ ਹੋ ਗਏ ਆ।
ਜੀ। ਹਾਂਜੀ, ਆ ਦੇਖ ਸਕਦੇ ਹੋ ਦੋਸਤ ਜੀ।
ਚਿੱਬੜ ਜਿਹੜੇ ਆ ਨਾ ਸਾਡੇ ਇੱਥੇ, ਹਾਂ ਸਾਡੇ ਇੱਧਰ ਘੱਟ ਆ ਨਾ, ਮਾਝਾ ਦੁਆਬ ਏਰੀਆ ਜਿਹੜਾ ਨਾ ਘੱਟ ਆ।
ਮਤਲਬ ਸਾਡੇ ਟਿੱਬਿਆਂ ਦੇ ਆਮ ਦੇਖਣ ਨੂੰ ਮਿਲਦੇ ਜਿਹੜੀ ਚੀਜ਼ ਮਾਨਸਾ ਬਠਿੰਡੇ 'ਚ, ਇੱਧਰ ਘੱਟ ਹੈ
ਔਰ ਤੁਸੀਂ ਹਾਂ, ਤੁਸੀਂ ਬਾਕੀ ਇਹ ਵੇਖੋ ਇਹਨਾਂ ਤੋਂ ਕੋਈ ਆਪਾਂ ਇਹਨਾਂ ਨੂੰ ਬੀ ਨਹੀਂ ਲਾਉਣੇ ਪਏ ਇਹਦੇ।
ਤੇ ਇਹ ਬੱਚਿਆਂ ਨੂੰ ਇੱਧਰ ਜਮੀ ਨਹੀਂ ਪਤਾ ਹੋਣਾ ਜੀ।
ਕਿਸੇ ਨੇ ਕੋਈ ਬੀ ਮੰਗੇ ਵੀਡੀਓ 'ਚ, ਮੈਂ ਕਿਹਾ ਬੀ ਤੇ ਲਾਈ ਨਹੀਂ ਕਦੀ ਹੈਗੇ, ਸਾਨੂੰ ਕੀ ਪਤਾ ਆਪੇ ਉੱਗੇ ਨੇ ਆ ਕੇ ਸਾਡੀ ਮਿੱਟੀ ਦੇ ਵਿੱਚ ਨਾ।
ਠੀਕ ਹੈ ਜੀ। ਠੀਕ ਹੈ ਜੀ। ਆਪੇ ਕਿਸੇ ਉਹਦੇ ਨਾਲ ਆ ਗਿਆ ਜੀ।
ਤੇ ਸਾਡਾ ਭਿੰਡੀਆਂ ਦਾ ਖੇਤ ਹੈ ਜੀ ਇੱਧਰ, ਆਹ ਦੇਖੋ, ਮੇਰੇ ਬੇਟੇ ਨੂੰ ਭਿੰਡੀਆਂ ਬਹੁਤ ਪਸੰਦ ਹੈ, ਤਾਂ ਇਹ ਦੋ ਥਾਂ ਲਾ ਦਿੱਤੀਆਂ ਜੀ।
ਜੀ। ਆਹ ਦੇਖੋ ਜੀ ਦੋਸਤੋ। ਠੀਕ ਹੈ ਜੀ, ਵੀ ਇੱਕ ਥਾਂ ਕਿਤੇ ਪ੍ਰੋਬਲਮ ਆ ਗਈ ਤਾਂ ਰਹਿ ਜਾਣਾ ਜੀ।
ਤੇ ਹਾਂ, ਇਸ ਵਾਰ ਟਰਾਈ ਕੀਤਾ ਸੀ ਕਿ ਗਮਲਿਆਂ ਦੇ ਵਿੱਚ ਵੀ ਭਿੰਡੀਆਂ ਹੋ ਸਕਦੀਆਂ ਨੇ ਮਤਲਬ।
ਜੀ।
ਤੇ ਸਾਡਾ ਗੰਢਿਆਂ ਦਾ ਖੇਤ ਹੈ ਜੀ ਇੱਧਰ, ਪਿਆਜ਼, ਔਰ ਇਸ ਸੈਕਸ਼ਨ ਦੇ ਵਿੱਚ ਜੀ ਪਿਆਜ਼ ਤੋਂ ਬਾਅਦ ਸਾਡੀ ਲੱਗਦੀ ਹੈ ਹਲਦੀ।
ਠੀਕ ਹੈ ਜੀ।
ਅਸੀਂ ਹਲਦੀ ਇਹਦੇ ਵਿੱਚੋਂ ਕੱਢ ਚੁੱਕੇ ਹਾਂ ਜੀ।
ਅੱਛਾ ਜੀ। ਠੀਕ ਹੈ ਜੀ।
ਤੁਸੀਂ ਮੰਨਣਾ ਨਹੀਂ, 3 ਕਰੇਟ ਹਲਦੀ ਦੇ ਅਸੀਂ ਕੱਢੇ ਆ ਜੀ ਇਹਦੇ ਵਿੱਚੋਂ, ਜਿਹੜੀ ਕਿ ਮੇਰੇ ਖਿਆਲ ਨਾਲ ਇੱਕ ਘਰ ਲਈ ਤਾਂ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਜੀ।
ਇੱਕ ਚੀਜ਼ ਨਵੀਂ ਹੋਰ ਕੀਤੀ, ਜਿਵੇਂ ਛੱਤ ਆ, ਅਸੀਂ ਮਲਟੀ ਕ੍ਰੋਪਿੰਗ ਦੀ ਗੱਲ ਕਰਦੇ ਹਾਂ ਜੀ।
ਬਿਲਕੁਲ ਜੀ, ਬਿਲਕੁਲ ਜੀ।
ਅਸੀਂ ਇੱਥੇ ਹਲਦੀ ਬੀਜ ਚੁੱਕੇ ਹਾਂ।
ਅੱਛਾ ਜੀ।
ਹਾਂਜੀ, ਇਹਦੇ ਉੱਪਰ ਜਿਹੜੇ ਅਸੀਂ ਲਾ ਦਿੱਤੇ ਜੀ ਹਦਵਾਣੇ ਵਗੈਰਾ, ਖਰਬੂਜੇ ਅਸੀਂ ਲਾਤੇ ਆ। ਖਰਬੂਜੇ ਜਿਹੜੇ ਮੇਰੇ ਖਿਆਲ ਨਾਲ 1-1.5 ਮਹੀਨੇ ਦੇ ਵਿੱਚੋਂ ਖਤਮ ਹੋ ਜਾਣੇ, ਤਦ ਤੱਕ ਹਲਦੀ ਨਿਕਲ ਆਉਣੀ।
ਜੇ ਜੂਨ ਚ ਪੂਰੀ ਤਰ੍ਹਾਂ ਮਤਲਬ ਉਹ ਤੇ ਹੁੰਦੇ ਨੇ ਜੀ।
ਹਾਂ, ਬਸ ਥੋੜਾ ਜਿਹਾ ਟੈਕਲ ਕਰੀ ਜਾਈਦਾ ਚੀਜ਼ਾਂ ਨੂੰ, ਇਹ ਹੁੰਦੀਆਂ ਜਾਂਦੀਆਂ।
ਮਤਲਬ ਪਹਿਲਾਂ ਹੀ ਸਿਸਟਮ ਲੱਗਾ ਵੀ ਹਦਵਾਣੇ ਤੋਂ ਬਾਅਦ ਇੱਥੇ ਹਲਦੀ ਆਟੋਮੈਟਿਕ ਹੀ ਹੋ ਜਾਣੀ ਹੈ ਜੀ।
ਹਾਂਜੀ ਜੀ ਜੀ। ਤੇ ਹੁਣ ਤੁਹਾਨੂੰ ਦਿਖਾਈਏ ਜਿਹੜੀ ਛੱਤ ਉੱਪਰ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਜੀ। ਅਸੀਂ ਕਮਾਦ ਖੇਤਾਂ 'ਚ ਦੇਖਿਆ ਹੋਣਾ ਤੇ ਕਮਾਦ ਸਾਡੀ ਛੱਤ ਉੱਪਰ ਵੀ ਹੈਗਾ।
ਜੀ।
ਤੇ ਤੁਸੀਂ ਹਾਈਟ ਵੇਖੋ, ਮੇਰੇ ਤੋਂ ਵੀ ਉੱਪਰ ਹੈ ਫਿਲਹਾਲ ਦੀ ਘੜੀ ਤੇ ਮੈਚਿਓਰ ਹੋ ਚੁੱਕਿਆ, ਹੁਣ ਤੁਹਾਨੂੰ ਪਤਾ ਹੁਣ ਨਵਾਂ ਲੱਗਦਾ ਪਿਆ।
ਕਿਆ ਬਾਤ ਹੈ ਜੀ। ਜੀ।
ਤੇ ਆਹ ਦੇਖੋ, ਅਸੀਂ ਉਹ ਕਹਿੰਦੇ ਕਮਾਦ ਦਾ ਇੱਕ ਖੇਤ ਹੋਰ ਵਧਾ ਲਿਆ, ਇੱਕ ਡਰਾਮਾ ਹੀ ਹੋਰ ਕਮਾਦ ਦਾ ਵਧਾ ਲਿਆ ਜੀ।
ਠੀਕ ਹੈ ਜੀ।
ਤੇ ਆਹ ਦੇਖੋ ਨਵਾਂ ਜਿਹੜਾ ਇਹ ਇੱਥੋਂ ਬੀਜ ਅਸੀਂ ਕੱਢ ਕੇ ਲਾ ਦਿੱਤਾ ਤੇ ਬਹੁਤ ਵਧੀਆ ਜਿਹੜਾ।
ਜੀ।
ਤੇ ਐਤਕੀ ਸਾਡਾ ਮਨ ਹੈ ਜੀ ਅਸੀਂ ਆਪਣੀ ਛੱਤ ਉੱਪਰੋਂ ਹੀ ਉਗਾਏ ਕਮਾਦ ਦਾ ਜਿਹੜਾ ਅਸੀਂ ਗੁੜ ਬਣਾਉਣਾ ਜੀ।
ਕਿਆ ਬਾਤ ਹੈ ਜੀ।
ਤੇ ਇਸ ਤੋਂ ਬਾਅਦ ਅਸੀਂ ਦੋ ਤਿੰਨ ਜਿਹੜੇ ਗਮਲੇ ਬਣਾ ਕੇ ਉਹਨਾਂ ਦੇ ਵਿੱਚ ਵੀ ਕਮਾਦ ਲਾਉਣਾ ਜੀ।
ਕਿਆ ਬਾਤ ਹੈ ਜੀ।
ਇਹ ਕਨਸੈਪਟ ਅਸੀਂ ਹੋਰ ਸੋਚਿਆ ਕਿ ਇਹਨੂੰ ਥੋੜਾ ਵਧਾ ਲਈਏ, ਜੇ ਆਪਾਂ ਜਿਹੜੀ ਜੂਸ ਕੱਢਣ ਵਾਲੀ ਮਸ਼ੀਨ ਜੇ ਆਪਾਂ ਇੱਥੇ ਲਾ ਲਈਏ ਤੇ ਜਿਹੜਾ ਵੀ ਕੋਈ ਆਵੇ, ਬੱਚਾ ਹੈ ਜਾਂ ਸਾਡਾ ਘਰ ਦਾ ਬਜ਼ੁਰਗ ਹੈ, ਤੋੜੇ ਉਹਨੂੰ, ਕੱਢੇ ਤੇ ਪੀਵੇ।
ਜੀ। ਜੀ।
ਇਹ ਤੋਂ ਵਧੀਆ ਚੀਜ਼ ਮੈਂ ਕਹਿੰਦਾ ਹੋਰ ਨਹੀਂ ਕੋਈ।
ਫੀਵੇ ਜੀ। ਹਾਂ, ਹੁਣ ਇੱਕੋ ਸਟੀਲ ਵਾਲੀ ਆਉਂਦੀ ਜੀ ਨਵੀਂ ਮਸ਼ੀਨ, ਛੋਟੀ ਆਉਂਦੀ ਹੈ, ਤੇ ਕਿਉਂਕਿ ਉਹ 'ਚ ਸਫਾਈ ਵੀ ਵਧੀਆ ਰਹਿੰਦੀ ਹੈ, ਉਹਦੇ ਨਾਲ ਆਪਾਂ ਇਹ ਚੀਜ਼ ਵਰਤ ਸਕਦੇ ਹਾਂ ਜੀ।
ਹਾਂ, ਉਹ ਛੋਟੀਆਂ ਆਉਂਦੀਆਂ ਜੀ। ਹਾਂ, ਇਹ ਸਾਡਾ ਮਨ ਹੈ ਕਿ ਇਸ ਤਰ੍ਹਾਂ ਦਾ ਕੁਝ ਹੋਵੇ। ਸਾਰੀ ਚੀਜ਼ ਅਸੀਂ ਕੋਸ਼ਿਸ਼ ਕਰੀ ਡਿਲੀਵਰ ਕਰਦੇ ਵੀ ਜਿਹੜੀ ਕਿਸੇ ਨੂੰ ਚੰਗੀ ਲੱਗੇ ਆਪਣੇ ਘਰ ਦੇ ਵਿੱਚ, ਨਾ।
ਬਿਲਕੁਲ ਜੀ, ਬਿਲਕੁਲ ਜੀ ਸਰ।
ਅਗਲੀ ਗੱਲ ਕਰੀਏ ਅਨਾਰ ਦੀ, ਇਹਦੀ ਵੀ ਇੱਕ ਮਾਨਤਾ ਰੱਖੀ ਵੀ ਇਹ ਵੀ ਨੈਸ਼ ਹੁੰਦਾ ਜੀ ਘਰ ਦੇ ਵਿੱਚ।
ਜੀ।
ਸੋ ਅਸੀਂ ਆਪਣੀ ਛੱਤ ਉੱਪਰ ਇਹਨੂੰ ਵੀ ਲਾਇਆ
ਬਿਲਕੁਲ ਜੀ। ਇਹਨੂੰ ਵੀ ਲਾਇਆ ਹੋਇਆ ਜੀ।
ਪਰ ਨਹੀਂ, ਆਪਾਂ ਬਾਜ਼ਾਰ ਤੋਂ ਲਿਆ ਕੇ ਜਦੋਂ ਖਾਂਦੇ ਉਦੋਂ ਨੈਸ਼ ਨਹੀਂ ਮੰਨਿਆ
ਤੇ ਬਹੁਤ ਵਧੀਆ ਲੱਗਦੇ ਨਾ।
<laughs> ਸਹੀ ਗੱਲ ਹੈ ਜੀ।
ਜਾਂਦਾ, ਜੋ ਕਿ ਸਭ ਤੋਂ ਪਾਵਰਫੁੱਲ ਆ।
ਜੀ।
ਤੇ ਇੱਕ ਸਾਡੀ ਜੀ ਆਹ ਇੱਕ ਕਿਆਰੀ ਹੋ ਰਿਹਾ ਨਾ, ਕਿਸੇ ਨੇ ਛੋਟੇ ਲੈਵਲ ਤੇ ਕਰਨਾ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਸਟੈਂਡ ਬਣਾਏ ਆ, ਸਲਾਬ ਦਾ ਵੀ ਡਰ ਨਹੀਂ ਹੈਗਾ।
ਜੀ।
ਤੇ ਤੁਸੀਂ ਰਿਜ਼ਲਟ ਦੇਖੋ ਜੀ, ਕਿਉਂਕਿ ਹਰ ਚੀਜ਼ ਨਾਲ ਤੁਹਾਨੂੰ ਰਿਜ਼ਲਟ ਦਾ ਦੱਸਦੇ ਪਏ ਨਾਲ ਨਾਲ।
ਜੀ। ਕਿਆ ਬਾਤ ਹੈ ਜੀ। ਬਿਲਕੁਲ ਜੀ, ਬਿਲਕੁਲ।
ਕਈ ਵਾਰ ਹੁੰਦਾ ਚੀਜ਼ਾਂ ਲਾ ਦਿੱਤੀਆਂ ਤੇ ਦਿਖਾ ਦਿੱਤੀਆਂ, ਪਰ ਰਿਜ਼ਲਟ ਨਹੀਂ ਜੀ।
ਦਿਖਾ ਦਿੱਤੀਆਂ ਜੀ।
ਇਸੇ ਤਰੀਕੇ ਨਾਲ ਕਿੰਨੂ ਆ ਜੀ, ਫਰੂਟਿੰਗ ਦੇਖੋ ਕਿੰਨੀ ਹੈ ਕਿੰਨੂਆਂ ਦੇ ਉੱਤੇ।
ਜੀ।
ਆਪਣੀ ਪੰਜਾਬ ਦੀ ਧਰਤੀ ਤੇ ਵੈਸੇ ਹੀ ਕਿੰਨੂਆਂ ਵਾਸਤੇ ਬਹੁਤ ਵਧੀਆ ਹੈ।
ਬਹੁਤ ਅੱਛੀ ਹੈ ਜੀ।
ਤੇ ਇਹਦੇ ਉੱਪਰ 50-60 ਕਿੰਨੂ ਸੀ ਜੀ।
ਜੀ ਸਰ।
ਮੈਂ ਸੋਚਦਾ ਜੇ ਗਮਲੇ ਵਿੱਚ ਕਿੰਨੂ ਇੰਨੇ ਹੋ ਸਕਦੇ ਤੇ ਫਿਰ ਸਾਡੇ ਕਿਸਾਨ ਭੈਣ ਭਰਾ ਜਿਹੜੇ ਨੇ, ਜੇ ਆਪਾਂ ਉਸ ਫਸਲੀ ਚੱਕਰ ਚੋਂ ਨਿਕਲ ਕੇ ਇਸ ਬੰਨੇ ਆ ਜਾਈਏ ਤਾਂ ਮਸਲੇ ਹੱਲ ਹੋ ਸਕਦੇ।
ਹਾਂਜੀ। ਬਿਲਕੁਲ ਜੀ, ਜੇ ਕਿਸਾਨ ਵੱਟਾਂ ਦੀ ਲਾ ਲੈਣ ਨਾ ਆਪਦੇ ਤਾਂ ਵੀ ਨਹੀਂ ਮੁੱਕਦਾ ਜੀ।
ਹਾਂਜੀ, ਬਿਲਕੁਲ
ਮੈਂ ਕਹਿਣਾ ਆਪਾਂ ਇੱਕ ਛੱਤ ਤੇ ਇੰਨਾ ਕੁਛ ਉਗਾ ਸਕਦੇ ਹਾਂ।
ਹਾਂਜੀ ਹਾਂਜੀ।
ਜੀ। ਤੇ ਅੰਬ ਇਹ ਅਸੀਂ ਪਹਿਲੀ ਵਾਰ ਲਾਇਆ ਜੀ ਅੰਬ, ਤੇ ਤੋਂ ਬਾਅਦ ਇਹਦਾ ਰਿਜ਼ਲਟ ਜੀ ਸਾਡੇ ਕੋਲ ਆਉਣਾ ਹੈਗਾ।
ਜੀ। ਜੀ। ਜੀ।
ਇਸ ਤੋਂ ਬਾਅਦ ਜੀ ਆੜੂਸਾ।
ਆੜੂਸਾ।
ਕਹਿੰਦੇ ਕਿ ਇਹੋ ਜਿਹਾ ਜਿਹੜਾ ਇਹ ਨਾ ਇਹ ਬੂਟਾ ਹੈ ਨਾ, ਜੇ ਇੱਕ ਮੁਹੱਲੇ ਦੇ ਵਿੱਚ ਜਾਂ ਇੱਕ ਛੋਟੇ ਪਿੰਡ ਦੇ ਵਿੱਚ ਲਾ ਦਿਓ ਨਾ ਤੁਸੀਂ, ਉੱਥੋਂ ਦੇ ਲੋਕ ਬਿਮਾਰ ਨਹੀਂ ਪੈਂਦੇ, ਕਿਉਂਕਿ ਇਹ ਮੈਡੀਸਨਲ ਪਲਾਂਟ ਹੈ ਜੀ।
ਜੀ। ਜੀ। ਅੱਛਾ ਜੀ।
ਇਹਦੇ ਪੱਤਿਆਂ ਤੋਂ ਲੈ ਕੇ ਜੜ੍ਹਾਂ ਤੱਕ ਜਿਹੜਾ ਹੈ ਨਾ, ਇਹ ਮੈਡੀਸਨਲ ਗੁਣਾਂ ਨਾਲ ਭਰਪੂਰ ਆ।
ਜੀ।
ਹੁਣ ਤੁਹਾਨੂੰ ਲੈ ਕੇ ਚੱਲਦੇ ਜੀ ਅਸੀਂ ਆਪਣੇ ਬੇਰੀਆਂ ਵਾਲੇ ਬਾਗ ਦੇ ਵਿੱਚ ਜੀ। ਆਹ ਦੇਖੋ ਜੀ, ਛੱਤ ਉੱਪਰ ਅਸੀਂ ਇੱਥੇ ਬੇਰੀਆਂ ਲਾਈਆਂ ਜੀ, ਐਪਲ ਬੇਰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨਾਂ ਦੀ ਜਿਹੜੀ ਅਸੀਂ ਪ੍ਰੂਨਿੰਗ ਜਿਹਨੂੰ ਕਹਿੰਦੇ ਨਾ ਕਾਂਟ ਛਾਂਟ, ਉਹ ਕਰ ਦਿੱਤੀ ਹੈ। ਤਕਰੀਬਨ ਜਿਹੜਾ ਹੈ ਇੱਥੋਂ ਤੱਕ ਜਿਹੜਾ ਇਹ ਫੈਲ ਚੁੱਕਿਆ ਸੀ ਔਰ ਬਹੁਤ ਵਧੀਆ ਬੇਰ ਲੱਗ ਗਏ।
ਮਤਲਬ ਇਹਦੇ ਵਾਸਤੇ ਇਧਰਲੀ ਸਾਰੀ ਛੱਤ ਬੇਰੀਆਂ ਨੂੰ ਖੁੱਲੀ ਦਿੱਤੀ ਹੋਈ ਹੈ ਜੀ।
ਪ੍ਰੂਨਿੰਗ ਕਰ ਦੇਣੀ, ਬੇਰੀਆਂ ਖੁੱਲੀ ਛੱਡ ਦਿੱਤੀ ਹੈ ਜੀ, ਬਿਲਕੁਲ।
ਮਤਲਬ ਕਹਿੰਦੇ ਨੀ
ਠੀਕ ਹੈ ਜੀ।
ਤੇ ਹਾਂ, ਇੱਕ ਜੀ ਹੋਰ
ਬੇਰੀਆਂ ਦਾ ਬਾਗ ਬਣ ਜਾਂਦਾ।
ਬਿਲਕੁਲ ਜੀ।
ਹਾਂਜੀ
ਆਉਂਦੀ ਹੈ ਜੀ ਸਵਾਲ ਕਿ ਤੁਸੀਂ ਇੰਨੀ ਸਬਜ਼ੀਆਂ ਦਾ ਕਰਦੇ ਕੀ ਹੋ ਜਾਂ ਇੰਨੇ ਚੀਜ਼ਾਂ ਦਾ ਕਰਦੇ ਕੀ ਹੋ ਜੀ? ਔਨ ਵੀਡੀਓ ਔਨ ਰਿਕਾਰਡ ਆ, ਆਂਢ ਗੁਆਂਢ ਪੂਰੀ ਖੋਲਿਆ।
ਜੀ। ਠੀਕ ਹੈ ਜੀ। ਕੋਈ ਮਰਜ਼ੀ।
ਠੀਕ ਹੈ ਜੀ, ਆਂਢ ਗੁਆਂਢ ਪੂਰੀ ਖੋਲਿਆ, ਆ ਕੇ ਤੁਸੀਂ ਤੋੜ ਕੇ ਲੈ ਜਾਓ।
ਜੀ।
ਬਾਕੀ ਕਨਸੈਪਟ ਕਲੀਅਰ ਹੋਣਾ ਚਾਹੀਦਾ ਜੀ। ਆਪਾਂ ਗੁਰਦੁਆਰੇ, ਮੰਦਿਰ, ਮਸੀਤਾਂ 'ਚ ਆਪਾਂ ਜਾਂਦੇ ਆ ਨਾ, ਮੈਂ ਕਹਿੰਦਾ ਬੜੀ ਵੱਡੀ ਸੇਵਾ ਹੈ, ਲੋਕਾਂ ਨੂੰ ਆਰਗੈਨਿਕ ਖਾਣ ਵਾਸਤੇ ਲਾ ਦਿਓ।
ਬਿਲਕੁਲ ਜੀ। ਜੀ।
ਜੇ ਆਰਗੈਨਿਕ ਖਾਊਗਾ ਤੇ ਉਗਾਊਗਾ ਵੀ ਤਾਂ ਜ਼ਰੂਰ ਇੱਕ ਦਿਨ।
ਬਿਲਕੁਲ ਜੀ, ਬਿਲਕੁਲ।
ਤੇ ਇਹ ਸਾਡਾ ਜੀ ਇਹ ਕਨਸੈਪਟ ਸੀ ਜਿਹੜਾ ਅਸੀਂ ਡਿਲੀਵਰ ਕਰਨਾ ਚਾਹੁੰਦੇ ਸੀ ਕਿ ਗਾਰਡਨ ਹੈ ਜੀ, ਥੋੜਾ ਜਿਹਾ ਟਾਈਮ ਤੇ ਨਿਕਲ ਹੀ ਆਉਂਦਾ ਹੁੰਦਾ, ਟਾਈਮ ਟੂ ਟਾਈਮ ਨਿਕਲ ਆਉਂਦਾ ਟਾਈਮ ਤੇ ਵੀ ਇਹਦਾ।
ਜੀ। ਬਿਲਕੁਲ ਜੀ, ਬਿਲਕੁਲ। ਸਰ, ਇੱਕ ਅਖੀਰ ਤੇ ਨਾ, ਜਿਵੇਂ ਤੁਸੀਂ ਵੀ ਮੇਰੇ ਵਾਂਗ ਸੋਸ਼ਲ ਮੀਡੀਆ ਤੇ ਐਕਟਿਵ ਹੋ, ਤਾਂ ਆਪਣੇ ਚੈਨਲ ਦਾ ਨਾਮ ਜ਼ਰੂਰ ਦੱਸ ਦਈਏ, ਕਿਉਂਕਿ ਕਈ ਚੀਜ਼ਾਂ ਦੇ ਵਿੱਚ ਮਿਸ ਹੋ ਗਈਆਂ ਹੋਣਗੀਆਂ, ਆਪਾਂ ਇੱਕ ਘੰਟੇ 'ਚ ਸਾਰਾ ਕਵਰ ਨਹੀਂ ਕਰ ਸਕਦੇ, ਪਰ ਜੇ ਉਹ ਚੀਜ਼ਾਂ ਤੁਹਾਡੇ ਚੈਨਲ ਤੇ ਜਾ ਕੇ ਕੋਈ ਦਰਸ਼ਕ ਵੀਰ ਜਾਂ ਸ਼ੁਰੂ ਕਰਨਾ ਚਾਹੁੰਦਾ ਹੈ, ਤਾਂ ਇੱਕ ਵਾਰ ਆਪਾਂ ਉਹ ਜ਼ਰੂਰ ਸ਼ੇਅਰ ਕਰੀਏ।
ਜੀ ਜੀ, ਮਿਸ ਹੋ ਗਈਆਂ ਜੀ। ਜੀ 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 ਜੀ। ਸਭ ਤੋਂ ਪਹਿਲਾਂ ਜੀ ਜਿਹੜੇ Instagram users ਹੈਗੇ ਨੇ, ਸਾਡਾ ਪੇਜ ਹੈਗਾ ਜੀ ਅਵਤਾਰ ਸਿੰਘ ਸੰਧੂ 101, ਤੁਸੀਂ ਉੱਥੇ ਜਾ ਸਕਦੇ ਹੋ, ਉੱਥੇ ਤੁਹਾਨੂੰ ਬਹੁਤ ਸਾਰੀਆਂ ਗਾਰਡਨਿੰਗ ਨਾਲ ਸੰਬੰਧਿਤ ਵੀਡੀਓਜ਼ ਮਿਲ ਜਾਣਗੀਆਂ ਜੀ।
ਜੀ। ਜੀ। ਜੀ।
ਉਸ ਤੋਂ ਬਾਅਦ ਸਾਡੇ ਦੋ YouTube channel ਹੈਗੇ, ਇੱਕ ਪੰਜਾਬੀ ਦੇ ਵਿੱਚ ਔਰ ਇੱਕ ਹਿੰਦੀ ਦੇ ਵਿੱਚ। ਜਿਹੜਾ ਹਿੰਦੀ ਵਿੱਚ ਚੈਨਲ ਹੈਗਾ ਗ੍ਰੀਨ ਲਾਈਫ ਡਾਇਰੀਜ਼, ਤੇ ਜਾ ਕੇ ਤੁਸੀਂ ਸਾਡੀਆਂ ਵੀਡੀਓਜ਼ ਦੇਖ ਸਕਦੇ ਹੋ ਜੀ।
ਜੀ। ਜੀ।
ਇਸ ਤੋਂ ਬਾਅਦ ਪੰਜਾਬੀ ਦੇ ਵਿੱਚ ਹੈਗਾ ਜੀ ਗ੍ਰੀਨ ਲਾਈਫ ਪੰਜਾਬ।
ਜੀ।
ਤੁਸੀਂ ਇਹਨਾਂ ਤੇ ਜਾ ਕੇ ਤੁਹਾਨੂੰ ਸਾਰੀਆਂ ਵੀਡੀਓ, ਜੋ ਇਸ ਵੀਡੀਓ ਦੇ ਵਿੱਚ ਜਾਂ ਵੀਡੀਓ ਦੇਖ ਕੇ ਤੁਹਾਡੇ ਮਨਾਂ ਦੇ ਵਿੱਚ ਸਵਾਲ ਆਏ ਨੇ, ਸਾਰਿਆਂ ਦੇ ਜਵਾਬ ਸਾਡੀ ਵੀਡੀਓਜ਼ ਦੇ ਵਿੱਚ ਹੈਗੇ ਆ ਜੀ। ਤੇ ਬਾਕੀ ਅਖੀਰ ਤੇ ਅਸੀਂ ਇਹੀ ਗੱਲ ਕਰਨੀ ਹੈ ਜੀ, ਟਾਈਮ ਕੱਢੋ ਤੁਸੀਂ, ਆਰਗੈਨਿਕ ਉਗਾਓ, ਸਾਫ਼ ਸੁਥਰੀ ਚੀਜ਼ ਨੂੰ ਘਰ ਦੇ ਵਿੱਚ ਪੈਦਾ ਕਰੋ।
ਜੀ ਸਰ। ਜੀ।
ਤੁਹਾਡੇ ਬੱਚਿਆਂ ਵਾਸਤੇ, ਤੁਹਾਡੇ ਪਰਿਵਾਰ ਵਾਸਤੇ ਇਹ ਸਭ ਤੋਂ ਵਧੀਆ ਜਿਹੜੀ ਹੈ ਨੇਮਤ ਹੈਗੀ ਹੈ ਜੀ।
ਬਿਲਕੁਲ ਜੀ, ਬਿਲਕੁਲ। ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਛੱਤ ਵਾਲਾ ਖੇਤ ਕਿਵੇਂ ਲੱਗਿਆ। ਤੇ ਸਭ ਤੋਂ ਵੱਡੀ ਗੱਲ ਹੈ, ਵੀਡੀਓ 'ਚ ਆਪਾਂ ਚੰਗਾ, ਗੁੱਡ ਜਾਂ ਬਹੁਤ ਵਧੀਆ ਉਪਰਾਲਾ ਤਾਂ ਲਿਖ ਦਿੰਦੇ ਆ, ਪਰ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਇੰਪਲੀਮੈਂਟ ਕਰੀਏ। ਜਿਵੇਂ ਕਿ ਆਪਾਂ ਜਦੋਂ ਵੀ ਆਪਣਾ ਬੱਚਾ ਰੋਂਦਾ, ਆਪਾਂ 5 ਰੁਪਈਆਂ ਦੇ, 10 ਰੁਪਈਆਂ ਦੇ ਲਿਆ ਕੇ ਬਾਹਰੋਂ ਕੋਈ ਤਲਿਆ ਫਲਿਆ ਖਵਾ ਦਿੰਦੇ ਆ। ਪਰ ਜੇ ਆਪਣੇ ਘਰਾਂ ਦੇ ਵਿੱਚ ਇਸ ਤਰੀਕੇ ਦੇ ਬਗੀਚੇ ਹੋਣਗੇ, ਇਸ ਤਰ੍ਹਾਂ ਦੇ ਆਪਾਂ ਕੰਸੈਪਟ ਲੈ ਕੇ ਆਵਾਂਗੇ, ਤਾਂ ਦੇਖੋ ਸਾਰੇ ਤਰ੍ਹਾਂ ਦਾ ਫਰੂਟ, ਸਾਰੇ ਤਰ੍ਹਾਂ ਦੀ ਸਬਜ਼ੀ ਹੈ। ਜਿਵੇਂ ਬਾਈ ਜੀ ਹੋਰਾਂ ਨੇ ਵੀ ਦੱਸਿਆ ਵੀ ਸਾਡੇ ਬੱਚੇ ਨੂੰ ਭਿੰਡੀਆਂ ਪਸੰਦ ਨੇ, ਤਾਂ ਆਪਾਂ ਉਹ ਚੀਜ਼ ਮੌਕੇ ਤੇ ਦਿੰਦੇ ਹੋ ਜਾਂਗੇ। ਤੇ ਆਪਾਂ ਕੋਸ਼ਿਸ਼ ਕਰੀਏ ਆਪਣੇ ਬੱਚਿਆਂ ਨੂੰ ਜਿਹੜੀ ਪੈਕਟਾਂ ਵਾਲੀ ਲਾਈਫ ਹੈ ਜਾਂ ਆਪਾਂ ਰੇਹੜੀਆਂ ਵਾਲੀ ਲਾਈਫ ਹੈ, ਉਹ ਤੋਂ ਬਚਾਈਏ ਤੇ ਚੰਗੀ ਸਿਹਤ ਵੱਲ ਜਾਈਏ, ਚੰਗੇ ਸਮਾਜ ਨੂੰ ਸਿਰਜੀਏ। ਤੇ ਬਾਈ ਜੀ ਹੋਰਾਂ ਦਾ ਜਿਵੇਂ ਤੁਹਾਨੂੰ ਕਨਸੈਪਟ ਲੱਗਿਆ ਤੇ ਕਮੈਂਟ ਕਰਕੇ ਜਰੂਰ ਸਾਨੂੰ ਰਾਏ ਦਿਓ। ਧੰਨਵਾਦ ਦੋਸਤੋ।